ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਅੱਜ ਭਰਾ ਜਿਹੜਾ ਤੁਸੀਂ ਕੋਲੇ ਬੈਠਾ ਦੇਖ ਰਹੇ ਹੋ, ਉਹ ਭਰਾ ਪਿੰਡ ਲੱਧੂ ਵਾਲੇ ਤੋਂ ਆਪਣੇ ਕੋਲੇ ਆਇਆ ਹੈ। ਵਿਚਾਰਾ ਮਜਬੂਰ ਹੈ, ਪਰਿਵਾਰ, ਭਰਾ ਦੇ ਗੁਰਦੇ ਖਰਾਬ ਹੈ, ਇਲਾਜ ਲਈ ਹੁਣ ਪੈਸੇ ਨਹੀਂ ਹੈ। ਬੜੇ ਪੇਸ਼ੈਂਟ ਅੱਜ ਕੱਲ੍ਹ ਰੋਜ਼ ਦੇਖਣ ਤੋਂ ਮਿਲਦੇ ਪਏ ਹੈ ਜਿਨ੍ਹਾਂ ਦੇ ਗੁਰਦੇ ਖਰਾਬ, ਘਰ ਦੇ ਵਿੱਚ ਗਰੀਬੀ ਹੈ। ਪੇਸ਼ੈਂਟ ਆਪਣੇ ਕੋਲ ਹੋਰ ਵੀ ਹੈਗੇ ਆ, ਇੱਕ ਰਾਮਪੁਰ ਚੁੰਗਾ ਦਾ ਹੈ, ਇੱਕ ਆਪਣੇ ਕੋਲ ਗੋਨਿਆਣੇ ਪਿੰਡ ਦਾ ਪੇਸ਼ੈਂਟ ਹੈ, ਜਿਹਦਾ ਵਿਚਾਰਿਆਂ ਦੇ ਗੁਰਦੇ ਖਰਾਬ ਹੈ, ਡਾਇਲਸਿਸ ਹੁੰਦੇ ਆ। ਪਰ ਡਾਇਲਸਿਸ ਤਾਂ ਵਿਚਾਰੇ ਕਰਵਾ ਗਏ ਆ, ਕਾਰਡ ਤੇ ਡਾਇਲਸਿਸ ਹੋ ਜਾਂਦੇ ਆ, ਪਰ ਇਲਾਜ ਲਈ ਵਿਚਾਰਿਆਂ ਕੋਲ ਪੈਸੇ ਨਹੀਂ, ਕਿਉਂਕਿ ਪਰਿਵਾਰ ਗਰੀਬ ਹੈਗੇ ਆ। ਦਵਾਈਆਂ ਮਹਿੰਗੀਆਂ, ਬਲੱਡ ਲੈਣਾ ਹੁੰਦਾ, ਉਹ ਵੀ 1000, 1100, 1200 ਰੁਪਈਆ ਦੇਣਾ ਪੈਂਦਾ, ਫਿਰ ਬਲੱਡ ਮਿਲਦਾ। ਦੂਜੇ ਤੀਜੇ ਦਿਨ ਡਾਇਲਸਿਸ ਹੁੰਦੇ ਆ। ਦੋ ਤਿੰਨ ਵਾਰ ਭਰਾ ਦਾ ਫੋਨ ਆ ਚੁੱਕਿਆ, ਕਿਉਂਕਿ ਪੇਸ਼ੈਂਟ ਕਈ ਵਾਰੀ ਹੋਰ ਜ਼ਿਆਦਾ ਹੁੰਦੇ ਆ, ਕਈ ਵਾਰੀ ਧਿਆਨ ਨਹੀਂ ਦਿੱਤਾ ਜਾਂਦਾ। ਅੱਜ ਬੈਠੇ ਬੈਠੇ ਕਿਹਾ ਸੁਬਾਹ ਅੱਜ ਫੋਨ ਕੀਤਾ ਇਹਨਾਂ ਦੇ ਨੰਬਰ ਤੇ, ਕਿਉਂਕਿ ਇਹ ਮੈਨੂੰ ਫੋਨ ਕਰ ਰਹੇ ਸੀ ਇਲਾਜ ਲਈ। ਜਦੋਂ ਇਹਨਾਂ ਨੂੰ ਦੱਸਿਆ ਤਾਂ ਦੁਕਾਨ ਤੇ ਬੁਲਾਇਆ, ਵੀਰ ਨਾਲ ਗੱਲਬਾਤ ਕਰਕੇ ਪੁੱਛਦੇ ਆਂ ਵੀ ਕੀ ਹੋਇਆ। ਕੀ ਹੋਇਆ ਵੀਰ ਜੀ?
ਮੇਰੀ ਕਿਡਨੀ ਖਰਾਬ ਹੈ ਜੀ, ਗੁਰਦਿਆਂ 'ਚ ਪਾਣੀ ਪੈ ਰਿਹਾ ਜੀ।
ਅੱਛਾ।
ਤੇ ਡਾਇਲਸਿਸ ਚੱਲਦੀਆਂ ਪਈਆਂ ਜੀ।
ਕਿੰਨੀ ਦੇਰ ਤੋਂ?
ਡਾਇਲਸਿਸ ਮੇਰੀਆਂ ਵੀ ਸਿਆਲ ਦੀਆਂ ਚੱਲਦੀ ਜਾਂਦੀਆਂ ਜੀ, 4-5 ਮਹੀਨੇ ਹੋ ਗਏ ਆ।
5-6 ਮਹੀਨੇ ਹੋ ਗਏ ਡਾਇਲਸਿਸ ਹੋ ਗਏ।
ਹਾਂਜੀ।
ਤੇ ਦਵਾਈ ਕਦੋਂ ਤੋਂ ਖਾ ਰਹੇ ਹੋ?
ਦਵਾਈ ਤਾਂ 8-9 ਸਾਲ ਹੋ ਗਏ ਖਾ ਰਹੇ ਹਾਂ ਜੀ।
ਡਾਇਲਸਿਸ ਹੁਣ ਹੋਣੇ ਸਟਾਰਟ ਹੋਏ 6 ਮਹੀਨਿਆਂ ਤੋਂ?
ਹਾਂਜੀ, ਡਾਇਲਸਿਸ 6 ਮਹੀਨੇ ਤੋਂ ਤਿਆਰ ਚੱਲਦੀ ਆ।
ਕੀ ਕੰਮ ਕਰਦੇ ਹੋ?
ਮੈਂ ਮਿਹਨਤ ਮਜ਼ਦੂਰੀ ਕਰਦੇ ਸੀ ਜੀ। ਇਸ ਵਕਤ ਕੋਈ ਕੰਮ ਨਹੀਂ ਕਰਦਾ ਜੀ, ਕੰਮ ਹੁੰਦਾ ਹੀ ਕੋਈ ਨਹੀਂ ਗਾ।
ਪਹਿਲਾਂ ਕੰਮ ਕਰਦੇ ਸੀ, ਪਰਿਵਾਰ ਵਧੀਆ ਪਲਦਾ ਸੀ?
ਹਾਂਜੀ, ਬਹੁਤ ਵਧੀਆ ਚੱਲਦਾ ਸੀ।
ਕਿਸੇ ਤੋਂ ਮੰਗਦੇ ਤਾਂ ਨਹੀਂ ਸੀ?
ਨਾ, ਨਾ ਜੀ, ਪਹਿਲਾਂ ਨਹੀਂ ਸੀ ਕਿਸੇ ਤੋਂ ਮੰਗਦੇ ਜੀ।
ਹੁਣ ਘਰ ਦੇ ਹਾਲਾਤ ਕਿਹੋ ਜਿਹੇ?
ਹੁਣ ਇਹ ਹਾਲਾਤ ਇਹ ਹੈ ਵੀ ਮੇਰੇ ਮੁੰਡੇ ਨੂੰ ਸਾਈਕਲ ਵੀ ਸਹੇਲੇ ਵਾਲੇ ਦੇ ਸਰਕਾਰੀ ਟੀਚਰਾਂ ਨੇ ਲੈ ਕੇ ਦਿੱਤਾ, ਪੜ੍ਹਨ ਜਾਂਦੇ ਬੱਚੇ, ਤੇ ਮੇਰੇ ਕੋਲ ਸਾਈਕਲ ਲੈਣ ਨੂੰ ਪੈਸੇ ਨਹੀਂ ਸੀ ਹੈਗੇ। ਮੈਂ ਭਰਾ, ਮੇਰੇ ਕੋਲ ਪੈਸਾ ਨਹੀਂ ਕੋਈ ਹੈਗਾ। ਉਹ ਫਿਰ ਇੱਕ ਟੀਚਰ ਨੇ ਸਾਈਕਲ ਦਿੱਤਾ ਆਪਦੇ ਬੱਚੇ ਦਾ, ਕਹਿੰਦਾ ਵੀ ਮੁੰਡਾ ਪੜ੍ਹਨੋਂ ਨਾ ਹਟਾਈਂ ਤੇ ਸਾਈਕਲ ਤੈਨੂੰ ਮੈਂ ਲੈ ਕੇ ਦਿੰਦਾ। ਤੇ ਉਹਨਾਂ ਸਾਈਕਲ ਲੈ ਕੇ ਦਿੱਤਾ। ਘਰ ਦੇ ਹਾਲਾਤ ਇਦਾਂ ਦੇ ਹੋਏ ਪਏ ਨੇ।
ਦਵਾਈ ਦਵੂਈ ਜੋਗੇ ਪੈਸੇ ਹੁੰਦੇ ਘਰੇ?
ਬੜੇ ਮੁਸ਼ਕਲ ਨਾਲ ਹੁੰਦੇ ਜੀ, ਘਰ ਦੀ ਮਿਹਨਤ ਮਜ਼ਦੂਰੀ ਕਰਦੀ ਆ ਤੇ ਕੋਈ ਰਿਸ਼ਤੇਦਾਰ ਮਾੜੀ ਮੋਟੀ ਹੈਲਪ ਕਰ ਦਿੰਦੇ ਆ। ਤੇ 1300 ਦੀ ਬਲੱਡ ਦੀ ਥੈਲੀ ਮਿਲਦੀ ਆ ਜੀ, ਜੋ 10-12 ਦਿਨਾਂ ਤੋਂ ਲਵਾਉਣੀ ਪੈਂਦੀ ਆ। ਤੇ ਬੜਾ ਕੰਮ ਔਖਾ ਹੈ ਜੀ। ਹੁਣ ਇੱਥੇ ਜੋ ਸੂਈਆਂ ਲੱਗਦੀਆਂ, ਉਹਨਾਂ ਵਾਸਤੇ ਕੋਈ ਪੈਸਾ ਨਹੀਂ ਹੈਗਾ ਕੋਲ ਜੀ।
ਡਾਕਟਰ ਨੇ ਕਿਹਾ ਉਹ ਬਾਂਹ ਤੇ ਇੱਕ ਮਸ਼ੀਨ ਜਿਹੀ ਲੱਗਦੀ ਹੈ, ਹਨਾ?
ਹਾਂਜੀ।
ਉਹ ਲਗਵਾਓ, ਉਹਦੇ ਨਾਲ ਡਾਇਲਸਿਸ ਹੋਣ।
ਹਾਂਜੀ, ਉਹਦੇ ਨਾਲ ਡਾਇਲਸਿਸ ਹੋਊ।
ਤੇ ਕਿੰਨਾ ਖਰਚਾ ਉਸ ਮਸ਼ੀਨ ਤੇ?
ਉਸ ਮਸ਼ੀਨ ਦਾ ਤਾਂ ਵੇਖੋ ਜੀ ਕਿੰਨਾ ਆ ਸਕਦਾ, ਇਹ ਤਾਂ ਡਾਕਟਰ ਤੋਂ ਪਤਾ ਲੱਗ ਸਕਦਾ ਜੀ।
ਅੱਛਾ।
ਹਾਂਜੀ।
ਵੈਸੇ ਮੇਰੇ ਹਿਸਾਬ ਨਾਲ ਕੋਈ 13-14 ਹਜ਼ਾਰ ਰੁਪਏ ਦਾ ਖਰਚਾ ਹੈਗਾ ਹੈ।
ਬਸ ਇੰਨਾ ਕੁ ਮੈਂ ਸੁਣਿਆ ਸੀ, ਹੋਰ ਮਰੀਜ਼ਾਂ ਤੋਂ।
ਅੱਗੇ ਵੀ ਮੈਂ ਲਗਵਾ ਕੇ ਦਿੱਤੀ ਹੈ।
ਹਾਂ, ਹੋਰ ਮਰੀਜ਼ਾਂ ਤੋਂ ਸੁਣਿਆ ਕਹਿੰਦੇ 13-14 ਹਜ਼ਾਰ ਹੀ ਖਰਚਾ ਆਉਂਦਾ ਜੀ।
ਤੇ ਤੁਸੀਂ ਆਏ ਕਿਸ ਕੰਮ ਹੋ? ਇਹੀ ਕੰਮ ਆਏ ਹੋ?
ਅਸੀਂ ਇਸੇ ਕੰਮ ਹੀ ਆਏ ਹਾਂ ਜੀ, ਇਹਦੇ ਇੱਥੇ ਮਸ਼ੀਨ ਲਾਉਂਦੇ ਜੀ।
ਉਹ ਡਾਇਲਸਿਸ ਕਰਵਾਉਣ ਵਾਸਤੇ?
ਹਾਂਜੀ।
ਉਸ ਮਸ਼ੀਨ ਨਾਲ ਫਿਰ ਡਾਇਲਸਿਸ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹੜੀਆਂ ਸੂਈਆਂ ਹੁੰਦੀਆਂ ਉਹ ਨਹੀਂ ਲੱਗਦੀਆਂ।
ਇਹ ਸਾਰੇ ਇੱਥੇ ਜਿਹੜੇ ਸੂਈਆਂ ਸਾਡੇ ਪੱਟਾਂ ਤੇ ਲੱਗਦੀਆਂ, ਬਾਹਾਂ ਤੇ ਲੱਗਦੀਆਂ, ਉਹ ਕਹਿੰਦੇ ਤੁਸੀਂ ਫਲੱਸ਼ ਬਾਥਰੂਮ ਜਾਣਾ ਵੀ ਹੋਰ 2 ਮਹੀਨੇ ਤੱਕ ਤੁਹਾਨੂੰ ਔਖਾ ਹੋ ਜਾਣਾ, ਤੁਹਾਡੇ ਗਿਲਟੀਆਂ ਬਣ ਜਾਣੀਆਂ ਇੱਥੇ।
ਜੇ ਉਹ ਨਾ ਲਗਵਾਈ?
ਤੇ ਜੇ ਉਹ ਲੱਗ ਜੂ ਫਿਰ ਕੋਈ ਪ੍ਰੋਬਲਮ ਨਹੀਂ ਆਊਗੀ, ਫਿਰ ਅੱਧਾ ਦੁੱਖ ਕੱਟਿਆ ਜਾਊਗਾ।
ਲਗਵਾਉਣ ਵਾਸਤੇ ਪੈਸੇ ਹੈਗੇ ਆ?
ਨਾ ਜੀ, ਪੈਸਾ ਕੋਈ ਨਹੀਂ ਹੈਗਾ ਜੀ।
ਕਿੰਨੇ ਰੁਪਏ ਦਿਹਾੜੀ ਕਮਾਉਂਦੀ ਹੈ ਤੁਹਾਡੀ ਘਰ ਵਾਲੀ?
ਪਰ ਵੀ ਪਹਿਲਾਂ ਝੋਨਾ ਲਾਉਂਦੇ ਸੀ, ਹੁਣ ਦੂਜਾ ਝੋਨੇ 'ਚ ਨਦੀਨ ਕੱਢਣ ਜਾਂਦੇ ਆ, 60 ਰੁਪਏ ਘੰਟਾ ਮਿਲਦਾ।
ਮਤਲਬ ਕਿ 300-400 ਰੁਪਇਆ ਸ਼ਾਮ ਨੂੰ?
ਹਾਂਜੀ।
300-400 ਰੁਪਏ ਨਾਲ ਘਰ ਚੱਲ ਜਾਂਦਾ?
ਨਹੀਂ ਜੀ, 300-400 ਵੀ ਕਿੱਥੇ ਬਣਦਾ ਜੀ, ਕਿਉਂਕਿ ਗਰਮੀ ਆ, ਜੇ ਸਵੇਰ ਬੱਚੇ ਵੀ ਤਿਆਰ ਕਰਕੇ ਸਕੂਲ ਭੇਜਣੇ ਤੇ 11 ਕੁ ਵਜੇ ਛੁੱਟੀ ਕਰਕੇ ਘਰੇ ਆ ਜਾਂਦੇ ਆ। ਤੇ ਸਾਰੇ ਇਹਦੇ ਲੇਬਰ ਦੇ ਨਾਲ ਹੀ ਆ, ਜਾਣਾ ਪੈਂਦਾ, ਨਾਲ ਹੀ ਆਉਣਾ ਪੈਂਦਾ। ਵੀ 3-4 ਘੰਟੇ ਲੱਗਦੇ ਆ, ਵੀ ਉਹ ਆਪਦਾ ਘਰ ਦੇ ਵੀ ਰਾਸ਼ਨ ਵੀ ਲੈ ਕੇ ਆਉਣਾ ਪੈਂਦਾ ਜੀ।
ਜੇ ਤੁਹਾਨੂੰ ਬਾਈ ਦੀਆਂ ਗੱਲਾਂ ਸੁਣ ਕੇ ਥੋੜਾ ਜਿਹਾ ਵੀ ਤਰਸ ਆਉਂਦਾ ਨਾ ਬਾਈ, ਤੇ ਭਰਾ ਬਣ ਕੇ ਵੀਡੀਓ ਸ਼ੇਅਰ ਕਰ ਦਿਆ ਜੇ ਯਾਰ, ਸ਼ੇਅਰ ਤਾਂ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਦਾ ਭਲਾ ਹੁੰਦਾ ਤਾਂ ਆਪਣਾ ਕੀ ਜਾਂਦਾ ਹੈ? ਇੱਕ ਸ਼ੇਅਰ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਰੋਜ਼ ਪੇਸ਼ੈਂਟ ਆਉਂਦੇ ਆ ਦੁਕਾਨ ਤੇ ਰੋਜ਼, ਜਿਨ੍ਹਾਂ ਕੋਲ ਦਵਾਈ ਜੋਗੇ ਪੈਸੇ ਨਹੀਂ, ਇਲਾਜ ਜੋਗੇ ਪੈਸੇ ਨਹੀਂ। ਚਲੋ ਪਰਮਾਤਮਾ ਨੇ, ਵਾਹਿਗੁਰੂ ਨੇ ਡਿਊਟੀ ਲਾਈ ਹੈ, ਆਪਾਂ ਕੌਣ ਆਂ ਕਰਨ ਵਾਲੇ? ਤੁਸੀਂ ਸਾਰਾ ਸਾਥ ਦਿੰਦੇ ਹੋ, ਨਾਲ ਰਹਿੰਦੇ ਹੋ। ਆ ਭਰਾ ਚੱਲ ਕੇ ਆਇਆ ਲੱਧੂ ਵਾਲੇ ਪਿੰਡ ਤੋਂ, ਵਿਚਾਰੇ ਨੇ ਕੋਈ ਬਾਂਹ ਤੇ ਕੋਈ ਮਸ਼ੀਨ ਲਗਵਾਣੀ ਹੈ ਜਿਹਦੇ ਨਾਲ ਡਾਇਲਸਿਸ ਸੌਖੇ ਹੋ ਜਾਂਦੇ ਆ। ਬਿਮਾਰ ਹੋਏ ਨੂੰ ਘੱਟੋ ਘੱਟ 5-6 ਸਾਲ ਹੋ ਗਏ, ਪਰ 5-6 ਸਾਲ ਦਵਾਈਆਂ ਨਾਲ ਨਿਕਲਦੇ ਗਏ, ਉਹ ਜ਼ਿਆਦਾ ਨੁਕਸ ਪੈਂਦਾ ਗਿਆ। ਤੇ ਹੁਣ ਕੀ ਹੈ ਕਿ 6 ਮਹੀਨਿਆਂ ਤੋਂ ਬਾਈ ਦੇ ਡਾਇਲਸਿਸ ਹੋ ਗਏ ਆ ਤੇ ਡਾਇਲਸਿਸ ਕਰਾਉਣ ਲਈ ਵਿਚਾਰੇ ਕੋਲੇ ਪੈਸੇ ਨਹੀਂ ਆ। ਤੇ ਚਲੋ ਕਾਰਡ ਤੇ ਡਾਇਲਸਿਸ ਤਾਂ ਹੋ ਜਾਂਦੇ ਆ, ਤੇ ਪਰ ਬਲੱਡ ਲੈਣ ਲਈ ਜਾਂ ਦਵਾਈ ਲੈਣ ਲਈ ਹੁਣ ਡਾਕਟਰ ਸਾਹਿਬ ਨੇ ਕਿਹਾ ਕੋਈ ਮਸ਼ੀਨ ਲੱਗ ਜਾਂਦੀ ਹੈ ਜਿਹਦੇ ਨਾਲ ਡਾਇਲਸਿਸ ਸੌਖੇ ਹੋ ਜਾਣਗੇ, ਤੇਰੇ ਤੇ ਸੂਈਆਂ ਨਹੀਂ ਲੱਗਣਗੀਆਂ। ਜਿਹੜੀਆਂ ਸੂਈਆਂ ਹੁਣ ਤੇਰੇ ਅਸੀਂ ਲਗਾ ਰਹੇ ਹਾਂ, ਇਹ ਤੈਨੂੰ ਗਾਂਹ ਜਾ ਕੇ ਤੰਗ ਕਰਨਗੀਆਂ, ਹੋਰ ਮਹੀਨਾ 2 ਮਹੀਨੇ ਕੱਟ ਜਾਣਗੀਆਂ, ਪਰ ਤੂੰ ਬਹੁਤ ਤੰਗ ਹੋਏਗਾ। ਵਿਚਾਰੇ ਪਰਿਵਾਰ ਕੋਲੋਂ 14, 13, 14 ਹਜ਼ਾਰ ਰੁਪਏ ਦਾ ਖਰਚਾ ਹੈ, ਜਿਹੜੀ ਉਹ ਮਸ਼ੀਨ ਜਿਹੀ ਲੱਗ ਜਾਂਦੀ ਹੈ, ਤੇ ਪਰ ਉਹ ਪਰਿਵਾਰ ਕੋਲੇ ਹੁਣ ਲਗਵਾਉਣ ਲਈ ਪੈਸੇ ਨਹੀਂ ਹੈ। ਦੇਖੋ ਵਿਚਾਰਾ ਪੁੱਛ ਪੁੱਛ ਕੇ ਕਿਸੇ ਕੋਲੋਂ, ਕਿਸੇ ਭਰਾ ਨੇ ਆਪਣਾ ਨੰਬਰ ਦਿੱਤਾ ਤੇ ਵਿਚਾਰਾ ਪੁੱਛ ਕੇ ਆਪਣੇ ਕੋਲੇ ਆਇਆ ਵੀ ਉਸ ਪਰਿਵਾਰ ਕੋਲੇ, ਮਨੁੱਖਤਾ ਦੀ ਸੇਵਾ ਵਾਲਿਆਂ ਕੋਲ ਜਾਓ, ਵੀ ਤੁਹਾਡਾ ਕੋਈ ਨਾ ਕੋਈ ਹੈਲਪ ਹੋਏਗੀ, ਤੁਹਾਡੇ ਭਲਾ ਹੋ ਜਾਏਗਾ। ਪਰ ਦੋਸਤੋ, ਮੈਂ ਅੱਗੇ ਵੀ ਕਹਿਣਾ ਹੋਣਾ, ਜਿੰਨੀ ਵੀ ਇਹ ਸੇਵਾ ਚੱਲਦੀ ਹੈ ਤੁਹਾਡੇ ਸਹਿਯੋਗ ਨਾਲ, ਤੁਹਾਡੇ ਸਾਥ ਨਾਲ ਚੱਲਦੀ ਹੈ। ਕਿਸੇ ਦਾ ਦੁੱਖ ਨਹੀਂ ਦੇਖਿਆ ਜਾਂਦਾ।
ਜਦੋਂ ਜੇ ਆਪਾਂ ਕਿਸੇ ਦੇ ਦੁੱਖ ਨੂੰ ਆਪਦਾ ਦੁੱਖ ਸਮਝਾਂਗੇ ਤਾਂ ਬਈ ਫਿਰ ਭਲਾ ਹੋ ਜਾਊਗਾ, ਥੋੜਾ ਜਿਹਾ ਭਲਾ ਹੋ ਜਾਊਗਾ। ਮੈਂ ਅੱਗੇ ਵੀ ਕਹਿਣਾ ਹੁੰਦਾ, ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਇਹ ਸੇਵਾ ਜਿੰਨੀ ਵੀ ਚੱਲਦੀ ਹੈ, ਤੁਹਾਡੇ ਸਾਥ ਨਾਲ ਚੱਲਦੀ ਹੈ। ਭਰਾ ਬਣ ਕੇ ਜਿੰਨਾ ਕੁ ਸਾਥ ਹੋ ਸਕੇ ਜ਼ਰੂਰ ਦਿਆ ਕਰੋ। ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਮੈਂ ਡਾਕਟਰ ਨਾਲ ਗੱਲ ਕਰਕੇ ਤੁਹਾਨੂੰ ਆਪਾਂ ਭੇਜ ਦਿੰਦੇ ਹਾਂ। ਉੱਥੋਂ ਪਟਿਆਲੇ ਜਾਣਾ ਪਊਗਾ ਤੁਹਾਨੂੰ।
ਅੱਛਾ ਜੀ।
ਉੱਥੋਂ ਲਗਵਾ ਕੇ ਲੈ ਕੇ ਆਣੀ ਪਊ।
ਪਟਿਆਲੇ ਜੀ?
ਹਾਂ, ਤੇ ਉਹ ਜਿੰਨਾ ਵੀ ਉਹਦਾ ਖਰਚਾ ਹੋਊਗਾ ਆਪਾਂ ਉਹ ਦੇ ਦਿੰਦੇ ਹਾਂ।
ਠੀਕ।
ਤੁਹਾਡੇ ਕੋਲੇ ਕੋਈ ਪੈਸੇ ਹੈਗੇ?
ਕਰਾਂਗੇ ਪ੍ਰਬੰਧ ਜੀ।
ਚਲੋ ਜਿੰਨੇ ਕੁ ਹੋ ਸਕੇ ਤੁਸੀਂ ਕਰ ਲਿਆ ਜੀ, ਬਾਕੀ ਮੈਂ ਕਰ ਦੂੰਗਾ।
ਠੀਕ ਹੈ ਜੀ।
ਤੁਹਾਡੇ ਸਾਥ ਨਾਲ ਹੈ, ਤੁਹਾਡੇ ਸਹਿਯੋਗ ਨਾਲ ਹੈ। ਬਾਈ ਜੀ, ਤੁਸੀਂ ਨਾਲ ਆਏ ਹੋ, ਤੁਹਾਡਾ ਕੀ ਲੱਗਦੇ ਆ?
ਬ੍ਰਦਰ ਹੀ ਲੱਗਦਾ ਜੀ।
ਤੁਹਾਡਾ ਬ੍ਰਦਰ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਮਿਹਨਤ ਮਜ਼ਦੂਰੀ ਕਰਦਾ ਜੀ।
ਅੱਛਾ, ਤੁਹਾਡਾ ਭਰਾ ਹੈ?
ਹਾਂਜੀ।
ਚਾਚੇ ਤਾਏ ਦਾ ਮੁੰਡਾ ਕਿ?
ਹਾਂਜੀ, ਚਾਚੇ ਤਾਏ ਜੀ।
ਚਾਚੇ ਤਾਏ ਦਾ ਮੁੰਡਾ।
ਹਾਂਜੀ।
ਦੁੱਖ ਹੁੰਦਾ ਇਹਦੇ ਵੱਲ ਹੀ ਦੇਖ ਕੇ?
ਬਹੁਤ ਜ਼ਿਆਦਾ ਜੀ।
ਬੱਚੇ ਕਿੰਨੇ ਆ?
ਦੋ ਜੀ।
ਪਿੰਡ ਵਾਲੇ ਸਾਥ ਦਿੰਦੇ ਆ?
ਨਹੀਂ, ਪਿੰਡ ਵਾਲੇ ਨਹੀਂ ਜੀ ਕੋਈ ਸਾਥ ਦਿੰਦਾ।
ਪਿੰਡ ਵਾਲੇ ਸਾਥ ਨਹੀਂ ਦਿੰਦੇ। ਕਦੇ ਕਦੇ ਲੱਗਦਾ ਹੈ ਕਿ ਪਿੰਡ ਵਾਲਿਆਂ ਨੂੰ, ਇੰਨਾ ਵੱਡਾ ਪਿੰਡ ਹੈ, ਪਿੰਡ ਵਾਲਿਆਂ ਨੂੰ ਸਾਥ ਦੇਣਾ ਚਾਹੀਦਾ। ਗੱਲ ਕਿੱਡੀ ਕੁ 14-15 ਹਜ਼ਾਰ ਰੁਪਏ ਦੀ ਗੱਲ ਕੀ ਹੈ?
ਨਹੀਂ, ਦੁੱਖ ਦੀ ਘੜੀ ਦੇ ਵਿੱਚ ਭੈਣ ਭਰਾ ਹੀ ਕੰਮ ਆਉਂਦਾ, ਹੋਰ ਨਹੀਂ ਕੋਈ ਆਉਂਦਾ ਜੀ।
ਇਹ ਵੀ ਬੜੀ ਵੱਡੀ ਗੱਲ ਹੈ ਕਿ ਦੁੱਖ ਦੀ ਘੜੀ ਦੇ ਵਿੱਚ ਭੈਣ ਭਰਾ ਹੀ ਕੰਮ ਆਉਂਦੇ ਆ, ਹੋਰ ਕੋਈ ਨਹੀਂ ਆਉਂਦਾ। ਪਰ ਮੈਂ ਇਹੋ ਜਿਹੇ ਪਰਿਵਾਰ ਵੀ ਦੇਖਿਆ ਜਿੱਥੇ ਬਿਮਾਰੀ ਹੁੰਦੀ ਹੈ, ਬੜੇ ਪਰਿਵਾਰ ਇਹੋ ਜਿਹੇ ਮੈਨੂੰ ਮਿਲਦੇ ਆ ਜਿੱਥੇ ਭੈਣ ਭਰਾ ਵੀ ਸਾਥ ਛੱਡ ਜਾਂਦੇ ਆ, ਪਰ ਆ ਭਰਾ ਚਲੋ ਨਾਲ ਤਾਂ ਆਇਆ, ਨਾਲ ਤੁਰਿਆ ਫਿਰਦਾ। ਇਹ ਵੀ ਗੱਲ ਵਧੀਆ ਕਿ ਦੁੱਖ ਦੀ ਘੜੀ ਦੇ ਵਿੱਚ ਭੈਣ ਭਰਾ ਹੀ ਕੰਮ ਆਉਂਦੇ, ਹੋਰ ਕੋਈ ਨਹੀਂ ਆਉਂਦਾ। ਪਰ ਮੈਂ ਇਸ ਵੀਰ ਨੂੰ ਕਹਿਣਾ, ਹੋਰ ਬਹੁਤ ਲੋਕ ਵੀ ਹੈਗੇ ਆ, ਸਾਰੇ ਲੋਕ ਇੱਕੋ ਵਰਗੇ ਨਹੀਂ ਹੁੰਦੇ। ਜੇ ਆਪਾਂ ਸੇਵਾ ਕਰ ਰਹੇ ਹਾਂ ਤਾਂ ਲੋਕਾਂ ਦੇ ਸਾਰੇ ਕਰ ਰਹੇ ਹਾਂ। ਲੋਕ ਬਹੁਤ ਚੰਗੇ ਨਾਲ ਜੁੜੇ ਹੋਏ ਆ ਜਿਹੜੇ ਕਿ ਲੋਕਾਂ ਦੀ ਸੇਵਾ ਕਰਦੇ ਆ। ਬਾਈ ਜੀ, ਤੁਸੀਂ ਭਰਾ ਹੋ ਨਾ ਇਹਦੇ, ਤੇ ਕਦੇ ਕਦੇ ਕੋਈ ਪ੍ਰਮਾਤਮਾ ਨਾਲ ਗਿਲਾ ਸ਼ਿਕਵਾ ਹੁੰਦਾ ਕਿ ਸੱਚਾ ਪਾਤਸ਼ਾਹ ਹੈਗੀ? ਬਾਈ ਦੀਆਂ ਅੱਖਾਂ ਭਰ ਆਈਆਂ ਨਾ। ਨਾ ਯਾਰ ਬਾਈ, ਤੂੰ ਤਾਂ ਬਾਈ ਯਾਰ ਮੈਨੂੰ ਵੀ ਰਵਾਤਾ ਯਾਰ।
ਉਹ ਯਾਰ ਕੋਈ ਗੱਲ ਨਹੀਂ।
ਕਰੂਗਾ ਵਾਹਿਗੁਰੂ ਠੀਕ ਯਾਰ ਬਾਈ। ਜਾ ਯਾਰ ਬਾਈ, ਤੂੰ ਤਾਂ ਮੈਨੂੰ ਵੀ ਰਵਾਈ ਜਾਂਦਾ ਯਾਰ। ਹੈ ਉਹ ਕੋਈ ਨਹੀਂ, ਹੌਸਲੇ ਬੁਲੰਦ ਰੱਖਣੇ ਪੈਂਦੇ ਆ ਭਰਾ। ਨਾ ਯਾਰ ਕੋਈ ਨਾ, ਬੈਠਾ ਤੇਰਾ ਛੋਟਾ ਭਰਾ, ਕੋਈ ਗੱਲ ਨਹੀਂ, ਜਿੰਨਾ ਹੋ ਸਕਿਆ ਮੈਂ ਜਮਾਂ ਨਹੀਂ ਪੈਂਦਾ ਕੋਈ।
ਇਹ ਵਿਚਾਰਾ ਮੇਰੇ ਨਾਲ ਤੁਰ ਪੈਂਦਾ, ਦਿਨੇ ਆਵਾਜ਼ ਮਾਰਾਂ, ਰਾਤ ਨੂੰ ਆਵਾਜ਼ ਮਾਰਾਂ।
ਇਹ ਤੂੰ ਹਾਂ, ਤੇਰਾ ਬੜਾ ਧੰਨਵਾਦ ਆ, ਨਹੀਂ ਤਾਂ ਕੌਣ ਕਿਸੇ ਨਾਲ ਜਾਂਦਾ ਬਈ ਦੁੱਖ ਦੇ ਟਾਈਮ ਤੇ। ਰੋਣਾ ਨਹੀਂ, ਇਹ ਜਿਹੜਾ ਰੋ ਕੇ ਤੂੰ ਵਿਖਾ ਗਿਆ ਨਾ ਬਈ, ਇਹ ਵਾਹਿਗੁਰੂ ਨੂੰ ਕਹਿਣਾ ਕਿ ਸੱਚੇ ਪਾਤਸ਼ਾਹ ਇਹਨੂੰ ਠੀਕ ਕਰ, ਇਹਦੇ ਬੱਚੇ ਵਿਚਾਰੇ ਦੇ ਛੋਟੇ ਛੋਟੇ ਘਰੇ ਹੈਗੇ ਆ ਨਾ। ਬਾਈ ਜੇ ਤੁਹਾਨੂੰ ਯਾਰ ਅੱਖਾਂ 'ਚੋਂ ਪਾਣੀ ਕਦੇ ਕਿਸੇ ਦੇ ਨਜ਼ਰ ਆਉਂਦਾ ਨਾ, ਤੇ ਭਰਾ ਬਣ ਕੇ ਆ। ਇੱਥੇ ਹੀ ਆ ਬਾਈ ਸਾਰਾ ਕੁਝ, ਕਿਤੇ ਕੁਝ ਨਹੀਂ ਆ। ਸਭ ਤੋਂ ਵੱਡੀ ਸੇਵਾ ਮੇਰੇ ਦੋਸਤੋ, ਮੇਰੇ ਭਰਾਓ, ਕਦੇ ਕਦੇ ਸਾਡੀਆਂ ਅੱਖਾਂ 'ਚੋਂ ਵੀ ਪਾਣੀ ਆ ਜਾਂਦਾ ਕਿ ਯਾਰ ਕਿਸੇ ਦੇ ਭਰਾ ਨੂੰ ਕਦੇ ਕੁਛ ਨਾ ਹੋਵੇ। ਦੁੱਖ ਦੇ ਸਾਥੀ ਹੁੰਦੇ ਆ ਆਪਦੇ ਭਰਾ, ਆਪਦੇ ਦੋਸਤ।
ਬਸ ਏਦੂੰ ਬਾਅਦ ਤਾਂ ਯਾਰ ਮੈਂ ਕੁਝ ਕਹਿ ਵੀ ਨਹੀਂ ਸਕਦਾ। ਤੁਹਾਡਾ ਦਿਲ ਕਰੇ ਤਾਂ ਵੀਡੀਓ ਸ਼ੇਅਰ ਕਰ ਦੇ, ਤੁਹਾਡਾ ਦਿਲ ਕਰੇ ਨਾ ਕਰਿਆ ਜੇ। ਬਾਈ ਨੂੰ ਜਲਦੀ ਹੀ ਹਸਪੀਟਲ ਭੇਜ ਕੇ ਬਾਈ ਦੀ ਜਿਹੜੀ ਉਹ ਮਸ਼ੀਨ ਜੀ ਬਾਈ ਦੇ ਲੱਗਣੀ ਹੈ ਡਾਇਲਸਿਸ ਵਾਲੀ। ਪਰ ਮੈਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਹੱਥ ਜੋੜ ਕੇ ਬੇਨਤੀ ਕਰੂੰ, ਸੱਚਿਆ ਪਾਤਸ਼ਾਹ, ਇੱਕ ਵਾਰੀ ਪਿੱਛੇ ਵੇਖ ਲਿਆ ਕਰ ਕਿ ਘਰਾਂ ਦੇ ਹਾਲਾਤ ਕਿਹੋ ਜਿਹੇ ਆ, ਘਰਾਂ ਦੇ ਵਿੱਚ ਗਰੀਬੀ ਹੈ, ਬਿਮਾਰੀ ਦਾ ਇਲਾਜ ਕਰਵਾਉਣਾ ਬਹੁਤ ਔਖਾ ਹੈ। ਦੋ ਪਲ ਦੀ ਰੋਟੀ ਭਾਵੇਂ ਤੂੰ ਸਾਨੂੰ ਨੂਨ ਨਾਲ ਦੇ ਦੇ, ਪਰ ਬਿਮਾਰੀ ਨਾ ਦੇਈਂ। ਰੋਟੀ ਘੱਟ ਖਾ ਲਾਂਗੇ, ਪਰ ਬਾਈ ਬਿਮਾਰੀ ਕਿਵੇਂ ਝੱਲੀ ਜਾਵੇ? ਗਰੀਬ ਬੰਦਾ ਬਹੁਤ ਔਖਾ ਹੈ। ਭਰਾ ਕੋਲੇ ਬੈਠਾ ਰੋ ਰਿਹਾ ਕਿ ਮੇਰੇ ਭਰਾ ਨੂੰ ਕੁਛ ਨਾ ਹੋ ਜੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਤੁਸੀਂ ਨਾਲ ਜੁੜੇ ਹੋ ਛੋਟੇ ਭਰਾ ਦੇ। ਪਰ ਇੱਕ ਦਿਲ ਦੀ ਗੱਲ ਹੋਰ ਹੈ, ਆ ਜਿੰਨੀ ਦੇਰ ਟਿੰਕੂ ਦੇ ਸਾਹ ਚੱਲਦੇ ਆ, ਤੁਹਾਡੇ ਛੋਟੇ ਭਰਾ ਦੇ ਸਾਹ ਚੱਲਦੇ ਆ, ਮਨੁੱਖਤਾ ਦੀ ਸੇਵਾ ਸਾਰੀ ਉਮਰ ਕਰਦੇ ਰਵਾਂਗੇ ਜਿੰਨੀ ਦੇਰ ਜ਼ਿੰਦਗੀ 'ਚ ਸਾਹ ਹੈ। ਬਾਕੀ ਉਹ ਪਰਮਾਤਮਾ ਨੂੰ ਪਤਾ ਹੈ, ਸੱਚੇ ਪਾਤਸ਼ਾਹ ਨੂੰ, ਇਹ ਸੇਵਾ ਕਿਵੇਂ ਚਲਾਣੀ ਹੈ। ਤੁਹਾਡਾ ਸਹਾਰਾ, ਤੁਹਾਡਾ ਸਾਥ ਹੈ, ਤੁਹਾਡਾ ਸਹਿਯੋਗ ਹੈ। ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰੇ ਤੇ ਭਰਾ ਜਲਦੀ ਠੀਕ ਹੋ ਕੇ ਆਪਣੇ ਬੱਚਿਆਂ 'ਚ ਰਵੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਸ਼੍ਰੀ ਮੁਕਤਸਰ ਸਾਹਿਬ। ਪਰ ਤੁਹਾਡੇ ਸਾਥ ਦੀ ਅੱਜ ਬਹੁਤ ਲੋੜ ਹੈ ਵੀਰੋ, ਕਿਉਂਕਿ ਪੇਸ਼ੈਂਟ ਬਹੁਤ ਆਉਂਦੇ ਆ, ਹਰ ਬੰਦੇ ਦਾ ਸਾਥ ਦੇਣਾ ਵੀ ਮੈਨੂੰ ਬਹੁਤ ਔਖਾ ਲੱਗਦਾ। ਚਲੋ, ਤੁਹਾਡਾ ਸਹਾਰਾ ਹੈ। ਭਰਾ ਬਣ ਕੇ ਫੇਰ ਕਹਿਣਾ ਲਾਸਟ ਦੇ ਵਿੱਚ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ, ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਦਾ ਭਲਾ ਹੁੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਬੰਦ ਕਰ ਦਿਓ।